ਸਵਾਗਤ ਆ ਕਿਸਾਨ ਵੀਰੋ ਤੁਹਾਡਾ Sidhu Dairy Farm Kalala ਦੇ ਵਿੱਚ। ਸੋ ਜਿਹੜੇ ਮੇਰੇ ਵੀਰ ਆਪਣੀ ਵੀਡੀਓ ਨੂੰ ਪਹਿਲੀ ਵਾਰ ਦੇਖ ਰਹੇ ਨੇ, ਉਹਨੂੰ ਰਿਕਵੈਸਟ ਆ ਕਿ ਆਪਣਾ ਚੈਨਲ ਸਬਸਕ੍ਰਾਈਬ ਕਰ ਲਿਓ। ਸੋ ਜਿਹੜੇ ਮੇਰੇ ਵੀਰ ਆਪਣੀ ਵੀਡੀਓ ਨੂੰ ਫੇਸਬੁੱਕ ਜਾਂ ਇੰਸਟਾਗ੍ਰਾਮ ਤੇ ਦੇਖ ਰਹੇ ਨੇ, ਉਹਨੂੰ ਰਿਕਵੈਸਟ ਆ ਕਿ ਆਪਣੇ ਪੇਜ ਨੂੰ ਫੋਲੋ ਕਰ ਲਿਓ। ਸੋ ਅੱਜ ਆਪਾਂ 16 ਫਰਵਰੀ ਨੂੰ ਵੀਡੀਓ ਕਵਰ ਕਰ ਰਹੇ ਹਾਂ। ਪਿੰਡ ਕਲਾਲਾ, ਜ਼ਿਲ੍ਹਾ ਬਰਨਾਲਾ, Sidhu Dairy Farm Kalala. ਆਪਣੇ ਫਾਰਮ ਤੋਂ ਆਪਾਂ 16 ਫਰਵਰੀ 2025 ਦਿਨ ਐਤਵਾਰ ਅੱਜ ਵੀਡੀਓ ਕਵਰ ਕਰ ਰਹੇ ਹਾਂ। ਲਾਸਟ ਤੱਕ ਵੀਡੀਓ ਦੇ ਬਣੇ ਰਹੋ। ਤੁਹਾਨੂੰ ਇੱਕ ਦੂਜਾ ਸੂਆ ਬੱਸੀ ਤਾਜੀ ਸੂਈ ਜਿਹਦੀ ਜੇਰ ਆ ਪਈ ਆ, ਤੇ ਇੱਕ ਪਹਿਲਾ ਸੂਆ ਬੱਸੀ ਦੰਦਾਂ ਦੇ ਵਿੱਚ ਆ ਤੇ ਉਹਦੀ ਜੇਰ ਆ ਪਈ ਆ। ਦੋਨਾਂ ਦੀ ਜੇਰ ਪ੍ਰੋਪਰ ਪੈ ਚੁੱਕੀ ਆ। ਅੱਜ ਸਵੇਰ ਇਹ ਦੋਨਾਂ ਦੀ ਡਿਲੀਵਰੀ ਹੋਈ ਆ। 16 ਫਰਵਰੀ ਨੂੰ ਇਹ ਸੂਈਆਂ ਨੇ ਦੋਨੇ, ਤੇ ਕੱਲੀ ਕੱਲੀ ਨਗ ਦੀ ਡਿਟੇਲ ਦੇਵਾਂਗੇ, ਤੋਰ ਕੇ ਦਿਖਾਵਾਂਗੇ। ਸੋ ਵੀਡੀਓ ਦੇ ਐਂਡ ਤੱਕ ਬਣੇ ਰਹੋ। ਸੋ ਪਹਿਲਾਂ ਇੱਕ ਨੰਬਰ ਤੋਂ ਸਟਾਰਟ ਕਰਦੇ ਹਾਂ। ਦੂਜਾ ਸੂਆ ਬੱਸੀ ਸੂਈ ਆ, ਪਲੂਣ ਬੱਛੀ ਨੇ 25-26 ਕਿਲੋ ਦੁੱਧ ਦਿੱਤਾਗਾ। ਹੱਥੀ ਚਵਾਈ ਵਾਲਾ ਥਣ ਆ, ਮਗਰ ਇਹਦੇ ਮੇਲ ਕਾਫ ਆ ਗਿਆ, ਮਗਰ ਮੇਲ ਕਾਫ ਆ ਗਿਆ। ਥਣ ਦੇਖੋ ਕੱਲਾ ਕੱਲਾ ਨਿਖੜਵਾ, ਹੱਥਾਂ ਦੀ ਚਵਾਈ ਵਾਲਾ ਸੋਹਣਾ ਥਣ ਆ, ਪੂਰੀ ਬਿੱਥੀ ਦੇ ਥਣ ਆ। ਤੁਸੀਂ ਦੇਖੋ, ਕਿਸੇ ਮੇਰੇ ਵੀਰ ਨੇ ਹੱਥਾਂ ਦੀ ਚਵਾਈ ਵਾਲੇ ਲਈ ਚੰਗਾ 25 ਪਲੱਸ ਵਾਲੀ ਗਾਂ ਚਾਹੀਦੀ ਹੈ ਤਾਂ ਉਹਦੇ ਲਈ ਸੁਨਹਿਰੀ ਮੌਕਾ ਹੋਊਗਾ, ਕਿਉਂਕਿ ਹੱਥੀ ਚਵਾਈ ਵਾਲਾ ਥਣ ਆ, ਕੱਦ ਕਾਠ ਵਾਲੀ ਤੇ ਬਰੀਡ ਵਾਲੀ ਬੱਚੀ ਆ, ਤੇ ਮਗਰ ਇਹਦੇ ਮੇਲ ਕਾਫ ਆ ਤੇ ਜੇਰ ਪ੍ਰੋਪਰ ਪੈ ਚੁੱਕੀ ਆ। ਬਹੁਤ ਮੇਨ ਕੰਮ ਹੁੰਦਾ ਜੇਰ ਦਾ। ਸੁਬਾਹ ਅੱਜ ਇਹਦੀ ਡਿਲੀਵਰੀ ਹੋਈ ਆ, ਤੋਰ ਕੇ ਦਿਖਾ ਪੁੱਤ। ਸੋ ਹਵਾਨਾ ਚੈੱਕ ਕਰਿਓ ਤੁਸੀਂ, ਚੰਗੀ ਸੇਵਾ ਦੇ ਨਾਲ ਚੰਗਾ ਦੁੱਧ ਪਾਊਗੀ। ਫਾੜੀ ਵਾਲਾ ਲੇਵਾਗਾ, ਕੱਲਾ ਕੱਲਾ ਨਿਖੜਵਾ ਥਣ ਆ, ਪਿੱਠ ਪੁੜੇ ਦੀ ਬਣਤਰ ਬਹੁਤ ਸੋਹਣੀ ਆ ਬੱਚੀ ਦੀ, ਕੱਦ ਕਾਠ ਵਾਲੀ ਆ, ਲੰਬੀ ਆ। ਸੋ ਬਰੀਡ ਬਹੁਤ ਆ। ਬਾਕੀ ਥਣਾਂ ਦੀ ਵਿੱਥੀ ਦੇਖੋ ਤੁਸੀਂ। ਸੋ ਦੇਖੋ ਬਰੀਡ ਦੇਖੋ ਬੱਚੀ ਦੀ, ਫੇਸ ਬਿਊਟੀ ਦੇਖੋ। ਸੋ ਕੱਲਾ ਕੱਲਾ ਨਿਖੜਵਾ ਥਣ ਆ, ਹਾਈਟ ਲੈਂਥ ਫੁੱਲ ਆ ਬੱਚੀ ਦੀ। ਲਿਆ ਲਿਆ। ਸੋ ਦੇਖੋ ਬਿਊਟੀ, ਫੁੱਲ ਬੋਡੀ weight ਤੇ ਫੁੱਲ ਲੈਂਥ ਹਾਈਟ ਵਾਲੀ ਬੱਚੀ ਆ। ਚੰਗੀ ਸੇਵਾ ਦੇ ਨਾਲ 25-26 ਤੋਂ ਬਾਹਰ ਦੁੱਧ ਪਾਊ। ਆਪਾਂ 30 35 ਨਹੀਂ ਕਹਿੰਦੇ, ਤੁਸੀਂ 30 ਮੰਨ ਕੇ ਲੈ ਸਕਦੇ ਹੋ। ਬਾਕੀ ਹਵਾਨਾ ਦੇਖੋ, ਥਣਾਂ 'ਚ ਬਿੱਥੀ ਦੇਖੋ, ਹਵਾਨਾ ਦੇਖੋ, ਬਰੀਡ ਦੇਖੋ, ਮਗਰ ਮੇਲ ਕਾਫ ਆ। ਇਹ ਪਹਿਲੇ ਨੰਬਰ ਤੇ ਬੱਚੀ ਆਈ, ਹੱਥੀ ਚਵਾਈ ਵਾਲਾ ਸੋਹਣਾ ਥਣ ਆ, ਕੱਲਾ ਕੱਲਾ ਨਿਖੜਵਾ ਥਣ ਆ। ਇਹ ਪਹਿਲੇ ਨੰਬਰ ਤੇ ਬੱਚੀ ਆ। ਕਿਸੇ ਮੇਰੇ ਵੀਰ ਨੇ ਜੋੜਾ ਲੈਣਾ ਹੋਇਆ ਫੁੱਲ ਮਾਨਤਾਨ ਕੀਤਾ ਜਾਊਗਾ। ਸੋ ਅੱਗੇ 2 ਨੰਬਰ ਵਾਲੀ ਬੱਚੀ ਡਿਟੇਲ ਦਿੰਨੇ ਆ। ਇਹਨਾਂ ਤੋਂ ਇਲਾਵਾ ਵੀ ਆਪਣੇ ਫਾਰਮ ਤੇ ਅੱਜ 25 ਤੋਂ 30 ਨਗ ਸੇਲ ਵਾਸਤੇ ਅਵੇਲੇਬਲ ਆ, ਤੁਸੀਂ ਦੇਖ ਸਕਦੇ ਹੋ। ਇੱਧਰ ਬੱਚੀਆਂ ਆਹ ਗੱਭਣਾਂ ਨੇ, ਇਹਨਾਂ ਦੀ ਵੀਡੀਓ ਆਪਾਂ ਪਰਸੋਂ ਅਪਲੋਡ ਕਰਾਂਗੇ। ਕੱਲੇ ਕੱਲੇ ਨਗ ਦੀ ਵੀਡੀਓ ਪਰਸੋਂ ਅਪਲੋਡ ਕਰਾਂਗੇ। ਗੱਭਣਾਂ ਬੱਚੀਆਂ ਨੇ, ਸਾਰਾ ਫਾਰਮ ਗਾਈਆਂ ਨਾਲ ਭਰਿਆ ਹੋਇਆਗਾ। ਜਰਸੀ, ਜਰਸੀ ਕ੍ਰਾਸ, HF, Ayrshire, ਸਾਰੇ ਤਰ੍ਹਾਂ ਦੀ ਬਰੀਡ ਮਿਲੂਗੀ ਆਪਾਂ ਨੂੰ। ਸੋ ਦੇਖ ਸਕਦੇ ਹੋ, ਸਾਹੀਵਾਲ ਵੀ ਮਿਲੂ, ਇੱਕ ਬਹੁਤ ਚੰਗੀ ਸਾਹੀਵਾਲ ਆਪਣੇ ਕੋਲੇ।
ਸੋ ਇਹ ਫਾਰਮ ਵਾਲੀਆਂ ਵੱਛੀਆਂ ਨੇ, 30 30, 35 35 ਲੀਟਰ ਵਾਲੀਆਂ ਵੱਛੀਆਂ ਨੇ ਫਾਰਮ ਵਾਲੀਆਂ। ਕੁਝ ਕੁ ਦਿਨਾਂ ਦੇ, 10-10 ਦਿਨ ਸੂਣ ਨੂੰ ਲੈਂਦੀਆਂ ਨੇ। ਇੱਕ ਜਰਸੀ ਬੈਠੀ ਆ, ਪਹਿਲਣ ਵੱਛੀ ਆਪਣੇ ਕੋਲੇ। ਇਹ ਸਾਹੀਵਾਲ ਦਿਖਾ ਪੁੱਤ, ਹੱਥ ਫੇਰ ਕੇ ਮਾੜੀ। ਇੱਕ ਸਾਹੀਵਾਲ ਆਪਣੇ ਕੋਲੇ ਰਾਣੀ ਗਾਂ ਆ ਗਈ, ਇਹਦੀ 2 ਕੁ ਦਿਨਾਂ ਨੂੰ ਕੱਲੀ ਦੀ ਵੀਡੀਓ ਅਪਲੋਡ ਕਰਾਂਗੇ। ਦੇਖੋ, ਬਹਿ ਜਾ ਪੁੱਤ ਥੱਲੇ, ਬਹਿ ਜਾ ਥੱਲੇ। ਜਮਾ ਬਰਫ ਵਰਗੀ ਠੰਡੀ ਆ, ਦੋਨੇ ਪਾਸੇ ਬਹਿ ਕੇ ਚੋਣ ਵਾਲੀ ਸਾਹੀਵਾਲ ਆ। 2 ਕੁ ਦਿਨਾਂ ਨੂੰ ਇਹਦੀ ਵੀਡੀਓ, 5 ਦਿਨਾਂ ਨੂੰ ਅਪਲੋਡ ਕਰਾਂਗੇ ਚੈਨਲ ਤੇ, ਹਜੇ ਕੱਚੀ ਆ। ਸੋ ਇਹਨਾਂ ਤੋਂ ਇਲਾਵਾ ਵੀ ਆ ਪਹਿਲਣਾਂ ਵੱਛੀਆਂ ਨੇ, ਆਹ ਤਿੰਨੇ ਵੱਛੀਆਂ ਪਹਿਲਣਾਂ ਨੇ ਦੰਦਾਂ ਦੇ ਵਿੱਚ, ਦੋ ਦੰਦ ਖੀਰੀ ਵੱਛੀ ਆ, ਚਾਰ ਦੰਦ ਵੱਛੀ ਆ। ਇਹ ਗੱਭਣਾਂ ਨੇ ਸਾਰਾ ਮਾਲ। ਤੇ ਅੰਦਰ ਜਿਹੜੀਆਂ ਸੱਤ ਅੱਠ ਗਾਵਾਂ ਨੇ, ਸਾਰੀਆਂ ਤਾਜ਼ੀਆਂ ਸੂਈਆਂ ਹੋਈਆਂ ਨੇ। ਇਹਨਾਂ ਦੀ ਸਟਾਰਟਿੰਗ ਦੁੱਧ ਦੀ ਕਪੈਸਿਟੀ 17 18 ਤੋਂ ਲੈ ਕੇ 25 30 ਲੀਟਰ ਤੱਕ ਆ। ਇਹ ਸਾਰੀਆਂ ਤਾਜ਼ੀਆਂ ਸੂਈਆਂ ਹੋਈਆਂ ਨੇ। ਇਹਨਾਂ ਦੇ ਬੱਚੇ ਇੱਧਰ ਅੰਦਰ ਬੰਨ੍ਹੇ ਹੋਏ ਆ। ਸੋ ਉਹ ਗਾਂ ਜਿਹੜੀ ਆ, ਇਹ 30 35 ਲੀਟਰ ਵਾਲੀ ਹੈ, ਕੱਲ੍ਹ ਸੁਬਾਹ ਸੂਈ ਆ, ਮਗਰ ਵੱਛੀ ਆ। ਇਹ ਮੋਟੀ ਮੋਟੀ ਡਿਟੇਲ ਦੇਤੀ, ਕੱਲੀ ਕੱਲੀ ਦੀ ਵੀਡੀਓ ਤੁਸੀਂ WhatsApp ਤੇ ਮੰਗਾ ਸਕਦੇ ਹੋ। ਬੱਚੇ ਸਾਰਿਆਂ ਦੇ ਇੱਧਰ ਨੇ, ਕੁਛ ਬੱਚੇ ਆ ਬੈਠੇ ਨੇ ਤੇ ਕੁਛ ਬੱਚੇ ਇੱਧਰ ਅੰਦਰ ਨੇ। 10 12 ਗਾਈਆਂ ਆਪਣੇ ਕੋਲ ਤਾਜ਼ੀਆਂ ਸੂਈਆਂ, ਤੁਸੀਂ ਦੇਖ ਸਕਦੇ ਹੋ ਬੱਚੇ। ਕੋਈ 2-4 ਦਿਨ ਦੇ ਅੰਦਰ ਅੰਦਰ ਦੀਆਂ ਸੂਈਆਂ ਵੀਆਂ ਸਾਰੀਆਂ ਗਾਵਾਂ। ਸੋ ਇਹ ਮੋਟੀ ਮੋਟੀ ਡਿਟੇਲ ਦਿੱਤੀ ਆ, ਕੱਲੀ ਕੱਲੀ ਦੀ ਵੀਡੀਓ WhatsApp ਤੇ ਮੰਗਾ ਸਕਦੇ ਹੋ। ਕਦੋਂ ਕੋਈ ਮੇਰਾ ਵੀਰ ਕੋਈ ਆਊਗਾ ਤਾਂ ਆਪਣੇ ਫਾਰਮ ਤੇ 20 ਤੋਂ ਲੈ ਕੇ 25 ਨਗ ਮਿਲਣਗੇ। ਸੋ ਫਿਲਹਾਲ ਆਪਾਂ 2 ਨੰਬਰ ਵਾਲੀ ਵੱਛੀ ਦੀ ਡਿਟੇਲ ਦਿੰਨੇ ਆ। ਤੋਰ ਪੁੱਤ ਬਾਹਰ ਤੋਰ, ਫੇਸ ਕੁਆਲਿਟੀ ਦੇਖੋ, ਮਗਰ ਵੱਛੀ ਆ ਇਹਦੇ, ਮਗਰ ਵੱਛੀ ਆ ਗਈ ਇਹਦੇ। ਥਣ ਕੱਲਾ ਕੱਲਾ ਨਿਖੜਵਾਂ ਦੇਖੋ, ਵਿੱਥੀ ਥਣਾਂ 'ਚ ਦੇਖੋ, ਗੈਪ ਦੇਖੋ, ਬਹੁਤ ਸੋਹਣਾ ਗੈਪ ਆ। ਬਾਕੀ ਹਵਾਨੇ ਦੀ ਸ਼ੇਪ ਦੇਖੋ, ਅਸਲੀ ਫਰੀਜ਼ਨਾਂ ਵਰਗਾ ਹਵਾਨਾ ਗਾ, ਪੂਰਾ ਫਿੱਟ ਫਿੱਟ ਹਵਾਨਾ ਗਾ। ਪਹਿਲਾ ਸੂਆ ਸੂਈ ਆ, ਮੂੰਹੋਂ ਚਾਰ ਦੰਦ ਆ, ਜੇਰ ਇਹਦੀ ਆ ਪਈ ਆ। ਸੋ ਇਹਦੀ ਜੇਰ ਆ ਪਈ ਆ, ਜੇਰ ਪ੍ਰੋਪਰ ਪੈ ਚੁੱਕੀ ਆ। ਇਹ ਪਹਿਲਾ ਸੂਆ ਵੱਛੀ ਸੂਈ ਆ। ਦੇਖੋ ਅੱਗੇ ਪਿੱਛੇ ਦਾ ਹਵਾਨਾ, ਕਿਸੇ ਵੀਰ ਨੇ ਜੋੜਾ ਲੈਣਾ ਹੋਇਆ ਤਾਂ ਪੂਰਾ ਮਾਣ ਤਾਣ ਕਰਿਆ ਜਾਊਗਾ। ਇਹ ਪਹਿਲਾ ਸੂਆ ਵੱਛੀ ਸੂਈ ਆ। ਦੇਖੋ ਚਾਲ ਢਾਲ ਦੇਖੋ ਵੱਛੀ ਦੀ, ਮੋੜ ਲਿਆ, ਮੋੜ ਲਿਆ। ਸੋ ਬਹੁਤ ਹਾਈਟ ਲੈਂਥ ਵਾਲੀ ਵੱਛੀ ਆ, ਚੰਗੀ ਸਾਂਭ ਦੇ ਨਾਲ ਇਹਨੇ 25 ਤੋਂ ਬਾਹਰ ਦੁੱਧ ਕੱਢਣਾਗਾ। ਸੋ ਦੇਖੋ ਲੇਵੇ ਦੀ ਸ਼ੇਪ ਚੈੱਕ ਕਰੋ, ਫਸੀ ਪਈ ਆ ਪੂਰੀ। ਅੱਜ ਸੁਬਾਹ ਸੂਈ ਆ, ਮਗਰ ਇਹਦੇ ਵੱਛੀ ਆ, ਇਹਦੇ ਮਗਰ ਵੱਛੀ ਆ ਗਈ ਜੀ, ਇਹਦੇ ਮਗਰ ਵੱਛੀ ਆ। ਸੋ ਦੋ ਗਾਵਾਂ ਦੀ ਮੈਂ ਤੁਹਾਨੂੰ ਵੀਡੀਓ ਦਿਖਾ ਚੁੱਕਿਆ। ਪਿੰਡ ਕਲਾਲਾ, ਜ਼ਿਲ੍ਹਾ ਬਰਨਾਲਾ, Sidhu Dairy Farm Kalala, ਆਪਣੇ ਫਾਰਮ ਤੋਂ ਵੀਡੀਓ ਕਵਰ ਕਰ ਚੁੱਕਿਆ। ਸੋ ਵੀਡੀਓ ਦੇਖਣ ਲਈ ਸਾਰੇ ਮੇਰੇ ਵੀਰਾਂ ਦਾ ਤਹਿ ਦਿਲ ਤੋਂ ਧੰਨਵਾਦ। ਜਲਦ ਮਿਲਦੇ ਹਾਂ ਕਿਸੇ ਨਵੀਂ ਵੀਡੀਓ ਨਾਲ। ਧੰਨਵਾਦ ਜੀ।